ਸ਼੍ਰੀ ਵਾਹਿਗੁਰੂ ਸਾਹਿਬ ਜੀ। ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗਣ ਹਮਾਰੇ। ਦਇਆ ਕਰ ਕਿਛ ਮਿਹਰ ਪਾਉ, ਡੁੱਬਦੇ ਪੱਥਰ ਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ, ਵਾਲੀਐ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤ ਕੀਤੀ, ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਹੀ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਨੇ ਪਾਵਨ ਪਵਿੱਤਰ ਮੁੱਖ ਵਾਕ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਤੇ ਜੋ ਪਾਵਨ ਪਵਿੱਤਰ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸੁਭਾਗ ਸਮਾਂ ਮਿਲਿਆ, ਇਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ ਨਾਮ ਜਸ ਗੁਰਬਾਣੀ ਕਥਾ ਨੂੰ ਸਰਵਣ ਕਰਕੇ ਆਪਣਾ ਮਨੁੱਖਾ ਜਨਮ ਸਫਲਾ ਕਰੀਏ ਜੀ। ਆਪ ਸਰਬੱਤ ਹੀ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜਗ ਚਾਰੇ ਭਰਮਾਏ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਪਾਤਸ਼ਾਹ ਨੇ ਸਮਝਾਉਣਾ ਕੀਤਾ ਕਿ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਬਹੁਤ ਹੀ ਦੁੱਖਾਂ ਦੇ ਵਿੱਚ ਦੁੱਖ ਚੰਬੜ ਜਾਂਦਾ ਹੈ ਤੇ ਸਦਾ ਹੀ ਭਟਕਦਾ ਫਿਰਦਾ ਹੈ। ਭਾਵ ਕਿ ਜਿਹੜੇ ਪ੍ਰਮਾਤਮਾ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਦਾ ਸੁਰਤੀ ਦਾ ਧਿਆਨ ਨਹੀਂ ਧਰਦੇ, ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਆਪਣੇ ਹੀ ਹਉਮੈ ਦੇ ਆਸਰੇ ਕਰਮ ਕਮਾਉਂਦੇ ਤੇ ਫਿਰ ਉਹਨਾਂ ਨੂੰ ਬਹੁਤ ਦੁੱਖ ਲੱਗ ਜਾਂਦਾ ਹੈ, ਦੁੱਖਾਂ ਵਿੱਚ ਜਿੰਦ ਪੈ ਜਾਂਦੀ ਹੈ ਤੇ ਮਨੁੱਖ ਸਦਾ ਹੀ ਭਟਕਦਾ ਫਿਰਦਾ ਹੈ, ਇਸ ਨੂੰ ਭਟਕਣਾ ਲੱਗ ਜਾਂਦੀ ਹੈ, ਮਨ ਭੱਜ ਦੌੜ ਦੇ ਵਿੱਚ ਲੱਗ ਜਾਂਦਾ ਹੈ, ਵਿਕਾਰਾਂ ਦੇ ਵੱਲ ਭੱਜਿਆ ਫਿਰਦਾ ਹੈ, ਨਾ ਕੋਈ ਸਮਝ ਰਹਿੰਦੀ ਹੈ, ਨਾ ਕੋਈ ਜੀਵਨ ਜਿਉਣ ਦੀ ਜਾਂਚ ਆਉਂਦੀ ਹੈ। ਇਸੇ ਤਰ੍ਹਾਂ ਹੀ ਕਮਲਿਆਂ ਦੇ ਵਾਂਗੂ ਭਟਕਦਾ ਫਿਰਦਾ ਹੈ, ਵਿਕਾਰਾਂ ਦੇ ਪਿੱਛੇ ਭੱਜ ਦੌੜ ਦੇ ਵਿੱਚ ਸਾਰੀ ਉਮਰ ਲੰਘਾ ਦਿੰਦਾ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਪ੍ਰਮਾਤਮਾ, ਅਸੀਂ ਜੀਵ ਤੇਰੇ ਦਰ ਦੇ ਮੰਗਤੇ ਹਾਂ। ਫਿਰ ਗੁਰੂ ਪਿਆਰਿਓ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ, ਗੁਰੂ ਦੀ ਸੰਗਤ ਕਰਨ ਤੋਂ ਬਿਨਾਂ ਤਾਂ ਅਸੀਂ ਦੁੱਖਾਂ ਦੇ ਵਿੱਚ ਡੁੱਬ ਜਾਵਾਂਗੇ। ਅਸੀਂ ਜੀਵ, ਫਿਰ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ, ਅਸੀਂ ਜੀਵ ਤੇਰੇ ਦਰ ਦੇ ਮੰਗਤੇ ਹਾਂ, ਤੂੰ ਸਾਨੂੰ ਸਦਾ ਹੀ ਦਾਤਾਂ ਦੇਣ ਵਾਲਾ ਹੈ। ਸਾਨੂੰ ਮਾਤ ਦੇ ਗਰਭ ਦੇ ਵਿੱਚ ਲੈ ਕੇ ਹੁਣ ਤੱਕ ਸਾਡੀ ਰੱਖਿਆ ਕੀਤੀ। ਮਾਤ ਗਰਭ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ।
ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰਹੁ ਤਾਰਨ ਹਾਰੇ। ਪਾਤਸ਼ਾਹ ਤੂੰ ਮਾਂ ਦੇ ਗਰਭ ਦੇ ਵਿੱਚ ਵੀ ਸਾਨੂੰ ਨਾਮ ਸਿਮਰਨ ਦੇ ਕੇ ਰੱਖਿਆ, ਸਾਡੇ ਸਵਾਸਾਂ ਨੂੰ ਚੱਲਦਾ ਰੱਖਿਆ, ਸਾਡੇ ਤੱਕ ਰਿਜ਼ਕ ਭੋਜਨ ਪਹੁੰਚਾਇਆ। ਪਾਵਕ ਸਾਗਰ ਅਥਾਹ ਲਹਿਰ ਮੈਂ, ਪਰ ਐਸੀ ਅਵਸਥਾ ਦੇ ਵਿੱਚ ਵੀ ਪਾਤਸ਼ਾਹ ਸਾਨੂੰ ਜੀਵਨ ਦਿੱਤਾ ਕਿ ਮਨੁੱਖਾ ਜਨਮ ਦੇ ਵਿੱਚ ਸਾਨੂੰ ਭੇਜਿਆ, ਸਾਡੀ ਰੱਖਿਆ ਕੀਤੀ। ਪਰ ਅਸੀਂ ਜੀਉ ਤੇਰੇ ਦਰ ਦੇ ਮੰਗਤੇ ਹਾਂ, ਤੇਰੇ ਤੋਂ ਦਾਤਾਂ ਪ੍ਰਾਪਤ ਕਰਦੇ ਹਾਂ। ਜੇ ਪ੍ਰਮਾਤਮਾ ਤੂੰ ਹੀ ਰਹਿਮਤ ਕਰੇ ਤਾਂ ਹੀ ਅਸੀਂ ਤੇਰੇ ਸ਼ਬਦ ਨਾਲ ਜੁੜ ਕੇ ਆਤਮਿਕ ਜੀਵਨ ਦੀ ਸਮਝ ਬਖਸ਼ ਆਉਂਦੀ ਹੈ। ਜੇ ਪਾਤਸ਼ਾਹ ਤੂੰ ਸਾਡੇ ਉੱਤੇ ਰਹਿਮਤ ਕਰੇ, ਸਾਨੂੰ ਆਪਣੇ ਸ਼ਬਦ ਦੇ ਨਾਲ ਜੋੜ ਕੇ, ਆਪਣੇ ਨਾਮ ਦੇ ਨਾਲ ਜੋੜ ਕੇ ਸਾਨੂੰ ਆਤਮਿਕ ਜੀਵਨ ਦੀ ਸਮਝ ਦੇਵੇ, ਤਾਂ ਹੀ ਪਾਤਸ਼ਾਹ ਅਸੀਂ ਵਿਕਾਰਾਂ ਦੇ ਵਿੱਚੋਂ ਬਚ ਸਕਦੇ ਹਾਂ, ਤੇਰੀ ਦਰ ਦੀ ਸੰਗਤ ਕਰ ਸਕਦੇ ਹਾਂ, ਸੇਵਾ ਸਿਮਰਨ ਨਾਲ ਜੁੜ ਸਕਦੇ ਹਾਂ। ਆਪ ਸਰਬੱਤ ਹੀ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਨੂੰ ਸਰਵਣ ਕੀਤਾ। ਉਹ ਗੁਰੂ ਪਿਆਰਿਓ, ਅੱਜ ਦੀਆਂ ਵਿਚਾਰਾਂ ਦੇ ਨਾਲ ਸਾਂਝ ਪਾਈਏ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗ ਦੇ ਅੰਦਰ ਸੰਗਤਾਂ ਨੂੰ ਉਪਦੇਸ਼ ਦੇਣਾ ਕਰਦੇ। ਸੋਰਠ ਰਾਗ ਗੁਰਬਾਣੀ ਦੇ ਇਕੱਤੀਆਂ ਰਾਗਾਂ ਦੇ ਵਿੱਚ ਨਾਵਾ ਰਾਗ ਹੈ। ਅੱਜ ਦਾ ਪਾਵਨ ਪਵਿੱਤਰ ਮੁੱਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਕ ਛੇ ਸੌ ਸਤਾਈ ਅਤੇ ਛੇ ਸੌ ਅਠਾਈ ਉੱਤੇ ਸੁਭਾਏਮਾਨ ਹੈ। ਆਓ ਗੁਰੂ ਪਿਆਰਿਓ, ਆਪਣੇ ਮਨ ਦੇ ਚਿੱਤ ਨੂੰ ਇਕਾਗਰਤਾ ਕਰੀਏ, ਸੁਰਤੀ ਉਸ ਪਰਮਾਤਮਾ ਦੇ ਚਰਨਾਂ ਨਾਲ ਜੋੜੀਏ ਤੇ ਧੰਨ ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕਰੀਏ ਜੀ।
ਪਰਮੇਸ਼ਰ ਦਿੱਤਾ ਬੰਨਾ।
ਫਿਰ ਪਾਤਸ਼ਾਹ ਸਮਝਾਉਣਾ ਕਰਦੇ ਕਿ ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮਾਤਮਾ ਨੇ ਵਿਕਾਰਾਂ ਦੇ ਰਾਹ ਦੇ ਵਿੱਚ ਡੱਕਾ ਮਾਰ ਦਿੱਤਾ, ਭਾਵ ਕੀ ਬੰਨ ਮਾਰ ਦਿੱਤਾ, ਹੇ ਸੰਤ ਜਨੋ, ਉਹਨਾਂ ਗੁਰਸੇਵਕਾਂ ਸਿੱਖਾਂ ਦੇ ਜੀਵਨ ਦੇ ਅੰਦਰ ਜਿਨ੍ਹਾਂ ਨੇ ਪ੍ਰਮਾਤਮਾ ਦੇ ਚਰਨਾਂ ਦਾ ਧਿਆਨ ਧਰਿਆ, ਜਿਨ੍ਹਾਂ ਨੇ ਸੁਰਤੀ ਦੇ ਅੰਦਰ ਪ੍ਰਮਾਤਮਾ ਦੇ ਨਾਮ ਨੂੰ ਟਿਕਾਇਆ, ਫਿਰ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਦੇ ਆਤਮਿਕ ਜੀਵਨ ਵਿੱਚ ਪਰਮੇਸ਼ਰ ਨੇ ਵਿਕਾਰਾਂ ਦੇ ਰਾਹ ਦੇ ਵਿੱਚ ਡੱਕਾ ਮਾਰ ਦਿੱਤਾ ਹੈ, ਭਾਵ ਕਿ ਵਿਕਾਰਾਂ ਤੋਂ ਬਚਾ ਲਿਆ ਹੈ, ਮਨ ਆਪਣੇ ਚਰਨਾਂ ਦੇ ਨਾਲ ਜੋੜ ਲਿਆ ਹੈ, ਪਰਮੇਸ਼ਰ ਦਿੱਤਾ ਬੰਨਾ। ਕਿਸ ਅਕਾਲ ਪੁਰਖ ਪਰਮਾਤਮਾ ਨੇ, ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਦੇ ਭਾਵਨਾ ਦੇ ਨਾਲ ਗੁਰੂ ਦੀ ਸੰਗਤ ਕੀਤੀ, ਇਸ ਪਰਮਾਤਮਾ ਦੇ ਆਤਮਿਕ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਅੱਠੇ ਪਹਿਰ ਹੀ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਏ, ਜਿਨ੍ਹਾਂ ਨੇ ਗੁਰੂ ਦੀ ਵਡਿਆਈ ਗਾਈ, ਐਸੇ ਸੰਤ ਜਨ ਫਿਰ ਉਹਨਾਂ ਨੂੰ ਸਾਰੇ ਹੀ ਵਿਕਾਰਾਂ ਦੇ ਨੂੰ ਡੱਕਾ ਮਾਰ ਦਿੱਤਾ, ਉਹਨਾਂ ਨੂੰ ਵਿਕਾਰਾਂ ਦੇ ਰਸਤੇ ਵਿੱਚ ਬੰਨ ਮਾਰ ਦਿੱਤਾ। ਕਿਉਂਕਿ ਗੁਰੂ ਪਿਆਰੇ, ਫਿਰ ਜਿਸ ਹਿਰਦੇ ਦੇ ਅੰਦਰ ਪਰਮਾਤਮਾ ਦਾ ਨਾਮ ਆ ਕੇ ਵਸ ਜਾਂਦਾ ਹੈ, ਗੁਰੂ ਦੀ ਸਿਫਤ ਸਲਾਹ ਵਡਿਆਈ ਵਸ ਜਾਂਦੀ ਹੈ, ਫਿਰ ਮਨ ਸਾਡਾ ਪਰਮਾਤਮਾ ਦੇ ਨਾਮ ਦੇ ਨਾਲ ਰੱਜ ਜਾਂਦਾ ਹੈ, ਭੁੱਖ ਉਤਰ ਜਾਂਦੀ ਹੈ। ਫਿਰ ਪਾਤਸ਼ਾਹ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ, ਕਿ ਸਾਡੀ ਓਨਾ ਚਿਰ ਫਿਰ ਭੁੱਖ ਨਹੀਂ ਉਤਰ ਸਕਦੀ ਜਿੰਨਾ ਚਿਰ ਸਾਡੇ ਕੋਲ ਪਰਮਾਤਮਾ ਦਾ ਨਾਮ ਨਹੀਂ। ਇਹ ਮਨ ਨੂੰ ਤ੍ਰਿਸ਼ਨਾ ਅੱਗ ਲੱਗੀ ਰਹਿੰਦੀ ਹੈ, ਭੜਕਣ ਲੱਗੀ ਰਹਿੰਦੀ ਹੈ, ਵਿਕਾਰਾਂ ਦੇ ਵਿੱਚ ਡੁੱਬਿਆ ਰਹਿੰਦਾ ਹੈ। ਫਿਰ ਜਿਨ੍ਹਾਂ ਨੇ ਵੀ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਿਆ, ਜਿਨ੍ਹਾਂ ਨੇ ਵੀ ਪਰਮਾਤਮਾ ਨੂੰ ਅਰਾਧਨਾ ਕੀਤਾ, ਕੱਲ੍ਹ ਦੀਆਂ ਵਿਚਾਰਾਂ ਦੇ ਅੰਦਰ ਪਾਤਸ਼ਾਹ ਨੇ ਸਮਝਾਉਣਾ ਕੀਤਾ ਸੀ ਕਿ ਜਿਹੜੇ ਗੁਰੂ ਦੀ ਸ਼ਰਨ ਨਹੀਂ ਆਉਂਦੇ ਉਹਨਾਂ ਨੂੰ ਅਨੇਕ ਦੁੱਖ ਚੰਬੜ ਜਾਂਦੇ। ਫਿਰ ਅੱਜ ਪਾਤਸ਼ਾਹ ਸਮਝਾ ਰਹੇ ਕਿ ਜਿਨ੍ਹਾਂ ਨੇ ਪਰਮਾਤਮਾ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਚਰਨਾਂ ਦਾ ਧਿਆਨ ਧਰਿਆ, ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਵਿਕਾਰਾਂ ਤੋਂ ਬਚਾ ਲਿਆ। ਜਿਹੜੀਆਂ ਰਸਤੇ ਦੀਆਂ ਔਕੜਾਂ ਸਨ, ਰਸਤੇ ਦੀਆਂ ਰੁਕਾਵਟਾਂ ਸਨ, ਸਾਰੀਆਂ ਖਤਮ ਕਰ ਦਿੱਤੀਆਂ। ਕਿਉਂਕਿ ਗੁਰੂ ਪਿਆਰਿਓ, ਜਿਹੜਾ ਸਾਡੇ ਅੰਦਰ ਪੰਜੇ ਤੱਤਾਂ ਦਾ ਨਿਵਾਸ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਦੋਂ ਸਾਡਾ ਇਹਨਾਂ ਦੇ ਨਾਲੋਂ ਸਾਥ ਮੁੱਕ ਜਾਂਦਾ ਹੈ ਤਾਂ ਸਾਡਾ ਜੀਵਨ ਪਵਿੱਤਰ ਹੋ ਜਾਂਦਾ ਹੈ।
ਇਹ ਪੰਜੇ ਐਸੇ ਕਾਮਦਾਇਕ ਲੋਭੀ ਤੱਤ ਹਨ ਜਿਹੜੇ ਮਨੁੱਖ ਦੇ ਜੀਵਨ ਨੂੰ ਵਿਅਰਥ ਬਣਾ ਦਿੰਦੇ ਹਨ। ਪਰ ਇਹਨਾਂ ਨਾਲ ਸਾਡਾ ਸਾਥ ਉਦੋਂ ਹੀ ਮੁੱਕਣਾ ਹੈ ਜਦੋਂ ਅਸੀਂ ਸੁਰਤੀ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਟਿਕਾਵਾਂਗੇ, ਗੁਰੂ ਦੀ ਸੰਗਤ ਕਰਾਂਗੇ, ਸ਼ਰਨ ਵਿੱਚ ਆਵਾਂਗੇ। ਗੁਰੂ ਦੀ ਸੰਗਤ ਕੀਤਿਆਂ ਹੀ ਮਨ ਦੇ ਵਿੱਚ ਪਰਮਾਤਮਾ ਦੇ ਲਈ ਪਿਆਰ ਤੇ ਭਾਵਨਾ ਪੈਦਾ ਹੋਵੇਗੀ ਤੇ ਭਾਵਨਾ ਦੇ ਨਾਲ ਹੀ ਮਨੁੱਖ ਪਰਮਾਤਮਾ ਦਾ ਨਾਮ ਜਪੇਗਾ। ਇਸ ਲਈ ਪਾਤਸ਼ਾਹ ਕਹਿੰਦੇ ਫਿਰ ਆਤਮਿਕ ਜੀਵਨ ਦੇ ਅੰਦਰ ਉਹਨਾਂ ਪਰਮਾਤਮਾ ਨੇ ਆਪਣੇ ਸੇਵਕਾਂ ਭਗਤਾਂ ਨੂੰ ਆਪਣੇ ਲੜ ਨਾਲ ਲਾ ਲਿਆ, ਆਪਣੇ ਚਰਨਾਂ ਨਾਲ ਜੋੜ ਲਿਆ। ਫਿਰ ਜਿਹੜੇ ਉਹਨਾਂ ਦੇ ਰਸਤੇ ਦੀਆਂ ਵਿਕਾਰਾਂ ਸਨ, ਵਿਕਾਰ ਸੀ ਜਿਹੜੇ ਮਾਇਆ ਦੇ ਬੰਧਨ ਸੀ, ਉਹਨਾਂ ਨੂੰ ਖਲਾਸੀ ਪਾ ਕੇ ਜੀਵਨ ਦਾ ਆਧਾਰ ਹੋ ਗਿਆ।
ਦੁਖ ਰੋਗ ਕਾ ਡੇਰਾ ਭੰਨਾ।
ਫਿਰ ਉਹਨਾਂ ਦੇ ਅੰਦਰ ਜਿਹੜੇ ਦੁੱਖ ਸਨ, ਉਹਨਾਂ ਦੇ ਅੰਦਰੋਂ ਦੇ ਦੁੱਖਾਂ ਨੂੰ ਮੁਕਾ ਦਿੱਤਾ। ਭਾਵ ਕਿ ਜਿਹੜੇ ਦੁੱਖਾਂ ਦਾ ਡੇਰਾ ਬਣਿਆ ਪਿਆ ਸੀ ਉਸ ਨੂੰ ਖਤਮ ਕਰ ਦਿੱਤਾ। ਪਰ ਉਹਨਾਂ ਮਨੁੱਖਾਂ ਦੇ ਅੰਦਰਾਂ ਜਿਹੜਾ ਪਰਮੇਸ਼ਰ ਨੇ ਦੁੱਖਾਂ ਦੇ ਡੇਰੇ ਨੂੰ, ਰੋਗਾਂ ਦਾ ਡੇਰਾ ਖਤਮ ਕਰ ਦਿੱਤਾ। ਕਿਉਂਕਿ ਗੁਰੂ ਪਿਆਰੇ ਉਹਨਾਂ ਨੇ ਪਰਮਾਤਮਾ ਦੇ ਚਰਨਾਂ ਨੂੰ ਅਰਾਧਨਾ ਕੀਤਾ, ਗੁਰੂ ਨਮਸਕਾਰ ਕੀਤਾ, ਰੋਜ਼ਾਨਾ ਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਦੀ ਚਰਨਾਂ ਨਾਲ ਜੁੜ ਕੇ ਨਾਮ ਜਿਸ ਗੁਰਬਾਣੀ ਦੇ ਅੰਦਰ ਮਨ ਕਰਕੇ ਇਸ਼ਨਾਨ ਕੀਤਾ। ਫਿਰ ਜਿਹੜੇ ਉਹਨਾਂ ਦੇ ਅੰਦਰ ਵਿਕਾਰਾਂ ਦੀ ਮੈਲ ਸੀ, ਕਰੋੜਾਂ ਪਾਪ ਸਨ, ਸਾਰੇ ਨਾਸ ਹੋ ਗਏ, ਸਾਰੇ ਖਤਮ ਹੋ ਗਏ। ਤੇ ਦੁੱਖਾਂ ਤੇ ਰੋਗਾਂ ਦਾ ਡੇਰਾ ਅੰਦਰੋਂ ਮੁਕਾ ਦਿੱਤਾ, ਭਾਵ ਕਿ ਵਿਕਾਰਾਂ ਦੀ ਸਾਰੀ ਮੈਲ ਹੀ ਅੰਦਰੋਂ ਖਤਮ ਕਰ ਦਿੱਤੀ।
ਅਣਦ ਕਰਹਿ ਨਰ ਨਾਰੀ।
ਤੇ ਉਹ ਸਾਰੇ ਜੀਵ ਹੀ ਆਤਮਿਕ ਆਨੰਦ ਮਾਣਦੇ। ਤੇ ਫਿਰ ਸਾਰੇ ਜਿਹੜੇ ਜੀਵ ਹਨ ਉਹ ਸਦਾ ਹੀ ਆਤਮ ਆਨੰਦ ਮਾਣਦੇ। ਫਿਰ ਜਿਨ੍ਹਾਂ ਉੱਤੇ ਪਰਮਾਤਮਾ ਦੀ ਰਹਿਮਤ ਹੋਈ, ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਹੋਈ, ਫਿਰ ਉਹ ਜੀਵ ਸਦਾ ਹੀ ਆਤਮਿਕ ਆਨੰਦ ਮਾਣਦੇ। ਉਹਨਾਂ ਦੇ ਮਨ ਵਿੱਚ ਮਨ ਵਿੱਚ ਸਦਾ ਹੀ ਖੜਕਾਓ ਬਣਿਆ ਰਿਹਾ ਰਹਿੰਦਾ। ਸਦਾ ਹੀ ਮਨ ਸਾਡਾ ਵਿਕਾਰਾਂ ਦੇ ਨਾਲੋਂ ਰੱਜ ਜਾਂਦਾ। ਉਸ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਸਾਡੇ ਜੀਵਨ ਦਾ ਆਧਾਰ ਹੋ ਜਾਂਦਾ, ਜੀਵਨ ਸਾਡਾ ਪਵਿੱਤਰ ਹੋ ਜਾਂਦਾ। ਇਸ ਲਈ ਪਾਤਸ਼ਾਹ ਸਮਝਾ ਰਹੇ ਕਿ ਉਹ ਸਾਰੇ ਜੀਵ ਹੀ ਆਤਮਿਕ ਆਨੰਦ ਮਾਣਦੇ ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਸ਼ਰਨ ਵਿੱਚ ਆਏ, ਜਿਨ੍ਹਾਂ ਨੇ ਪਰਮਾਤਮਾ ਦੇ ਦਰ ਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦਾ ਆਧਾਰ ਕਰ ਲਿਆ, ਉਹ ਸਦਾ ਹੀ ਆਤਮ ਆਨੰਦ ਮਾਣਦੇ।
ਹਰ ਹਰ ਪ੍ਰਭ ਕਿਰਪਾ ਧਾਰੀ।
ਫਿਰ ਜਿਨ੍ਹਾਂ ਉੱਤੇ ਪਰਮਾਤਮਾ ਨੇ ਇਹ ਕਿਰਪਾ ਕਰ ਦਿੱਤੀ, ਫਿਰ ਜਿਨ੍ਹਾਂ ਉੱਤੇ ਪਾਤਸ਼ਾਹ ਦੀ ਰਹਿਮਤ ਵਰਤੀ, ਕਲਾ ਵਰਤੀ, ਉਹਨਾਂ ਸੇਵਕਾਂ ਭਗਤਾਂ ਦੇ ਸਦਾ ਹੀ ਕਾਰਜ ਸਵਾਰੇ ਗਏ, ਉਹਨਾਂ ਦੇ ਜੀਵਨ ਹੀ ਸਦਾ ਪਵਿੱਤਰ ਹੋ ਗਿਆ। ਉਹਨਾਂ ਦੇ ਜੀਵਨ ਦੇ ਵਿੱਚ ਸਦਾ ਹੀ ਆਨੰਦ ਪੈਦਾ ਹੋ ਗਿਆ, ਜਿਨ੍ਹਾਂ ਦੇ ਫਿਰ ਉਹਨਾਂ ਦੇ ਮਾਇਆ ਦੇ ਬੰਧਨਾਂ ਤੋਂ ਖਲਾਸੀ ਮਿਲ ਗਈ। ਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਉੱਤੇ ਪ੍ਰਮਾਤਮਾ ਨੇ ਆਪ ਕਿਰਪਾ ਕਰਕੇ, ਰਹਿਮਤ ਕਰਕੇ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ, ਮਿਹਰ ਹੋਈ, ਉਹ ਸਦਾ ਹੀ ਪ੍ਰਮਾਤਮਾ ਦੇ ਗੀਤ ਗਾਉਂਦੇ, ਪ੍ਰਮਾਤਮਾ ਦੀ ਰਹਿਮਤ ਸਦਕਾ ਸਦਾ ਹੀ ਆਤਮਾ ਜੀਵਨ ਪਾ ਲੈਂਦੇ। ਕਿਉਂਕਿ ਗੁਰੂ ਪਿਆਰੇ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਫਿਰ ਬਾਦਸ਼ਾਹ ਕਹਿੰਦੇ ਇਸ ਪ੍ਰਮਾਤਮਾ ਦੀ ਸੰਗਤ ਕਰਨ ਵਾਲੀ ਰੂਹਾਂ ਦੇ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਕਿ ਉਸ ਪ੍ਰਮਾਤਮਾ ਦੀ ਜੋ ਅਸੀਂ ਗੁਰਬਾਣੀ ਨੂੰ ਰੋਜ਼ਾਨਾ ਪੜ੍ਹਦੇ ਹਾਂ, ਸੁਣਦੇ ਹਾਂ, ਜੇ ਅਸੀਂ ਚੱਲ ਰਹੇ ਗੁਰਬਾਣੀ ਦੇ ਪ੍ਰਵਾਹ ਦੇ ਵਿੱਚੋਂ ਗੁਰੂ ਦੇ ਦਰ ਤੇ ਆ ਕੇ ਮਨ ਚਿੱਤ ਜੋੜ ਕੇ, ਸੁਰਤੀ ਜੋੜ ਕੇ ਪ੍ਰਮਾਤਮਾ ਦੇ ਨਾਮ ਨੂੰ ਜਪ ਲਈਏ, ਫਿਰ ਅੱਗੇ ਪਾਤਸ਼ਾਹ ਕਹਿੰਦੇ ਕਿ ਉਸ ਦੀ ਵਿਕਾਰਾਂ ਦੀ ਮੈਲ ਹੋ ਜਾਂਦੀ ਹੈ, ਕਰੋੜਾਂ ਹੀ ਪਾਪਾਂ ਦਾ ਨਾਸ ਪਾ ਜਾਂਦਾ ਹੋ ਜਾਂਦਾ ਹੈ ਤੇ ਬੰਧਨਾਂ ਦਾ ਖਲਾਸੀ ਦਾ ਰਸਤਾ ਪਾ ਲੈਂਦਾ ਹੈ। ਮੈਲ ਖੋਈ ਕੋਟ ਅਘ ਹਰੇ, ਕਿ ਉਹਨਾਂ ਦੇ ਜਿਹੜੀ ਮਨ ਦੀ ਮੈਲ ਸੀ ਉਹ ਸਾਰੀ ਖਤਮ ਹੋ ਗਈ। ਨਿਰਮਲ ਭਏ ਚੀਤਾ, ਫਿਰ ਉਹਨਾਂ ਦਾ ਮਨ ਹੈ ਉਹ ਸਦਾ ਨਿਰਮਲ ਹੋ ਜਾਂਦਾ ਹੈ। ਸਦਾ ਹੀ ਮਨ ਵਿਕਾਰਾਂ ਦੇ ਨਾਲੋਂ ਨਿਰਲੇਪ ਹੋ ਜਾਂਦਾ ਹੈ। ਜੀਵਨ ਵਿੱਚ ਸਦਾ ਹੀ ਦੁਨਿਆਵੀ ਪਦਾਰਥਾਂ ਦੇ ਨਾਲੋਂ ਮਨ ਨਿਰਲੇਪ ਹੋ ਕੇ ਉਸ ਪ੍ਰਮਾਤਮਾ ਦੇ ਗੀਤ ਗਾਉਂਦਾ ਹੈ।
ਸੰਤ ਹੋ ਸੁਖ ਹੋਆ ਸਭ ਥਾਈ।
ਪਰ ਐਸੇ ਸੰਤ ਜਨੋ ਉਹ ਮਨੁੱਖ ਨੂੰ ਸਭ ਥਾਵਾਂ ਦੇ ਵਿੱਚ ਹੀ ਸੁੱਖ ਹੀ ਪ੍ਰਤੀਤ ਹੁੰਦਾ ਹੈ, ਪਰ ਜਿੱਥੇ ਵੀ ਜਾਂਦਾ ਹੈ ਸਦਾ ਸੁੱਖ ਨਾਲ ਪ੍ਰਤੀਤ ਹੁੰਦਾ ਹੈ। ਉਸ ਨੂੰ ਜੀਵਨ ਦੇ ਅੰਦਰ ਹਰ ਥਾਂ ਤੇ ਹੀ ਸੁੱਖ ਪ੍ਰਾਪਤ ਹੁੰਦਾ ਹੈ, ਕਿਉਂਕਿ ਪਰਮਾਤਮਾ ਦੀ ਕਲਾ ਬੜੀ ਵੱਡੀ ਹੈ। ਉਹਦੇ ਅੰਦਰ ਦਇਆ ਤੇ ਭਾਵਨਾ ਆ ਜਾਂਦੀ ਹੈ। ਦਇਆ ਤੇ ਭਾਵਨਾ ਹੀ ਮਨੁੱਖ ਦਾ ਸਾਰਿਆਂ ਨਾਲੋਂ ਵੱਡਾ ਗੁਰੂ ਪਿਆਰੇ ਸਰਮਾਇਆ ਹੈ।
ਕਿਉਂਕਿ ਦਇਆ ਰੱਖਣ ਵਾਲਾ ਹੀ ਮਨੁੱਖ ਨੇਕੀ ਦੇ ਕਾਰਜ ਕਰਦਾ ਹੈ। ਪਰ ਦਇਆ ਵੀ ਸਾਡੇ ਅੰਦਰ ਤਾਂ ਹੀ ਹੈ ਜੇ ਸਾਡੇ ਅੰਦਰ ਗੁਰੂ ਦੀ ਬਾਣੀ ਹੈ, ਗੁਰੂ ਦਾ ਨਾਮ ਹੈ। ਜਿੱਥੇ ਮਰਜ਼ੀ ਭੱਜ ਦੌੜ ਲਈਏ, ਜਿੰਨਾ ਚਿਰ ਸਾਡੇ ਅੰਦਰ ਪ੍ਰਮਾਤਮਾ ਦਾ ਨਾਮ ਨਹੀਂ, ਓਨਾ ਚਿਰ ਸਾਡੇ ਮਨ ਦੀ ਮੈਲ ਨਹੀਂ ਲਹਿ ਸਕਦੀ। ਤਨ ਕਰਕੇ ਯਤਨ ਕੀਤਿਆਂ ਜੀਵਨ ਵਿਅਰਥ ਚਲਾ ਜਾਂਦਾ ਹੈ। ਤੀਰਥ ਨਾਤਾ ਕਿਆ ਕਰੇ ਮਨ ਮੈਂ ਮੈਲ ਗੁਮਾਨ, ਫਿਰ ਤੀਰਥ ਨਹਾਉਣ ਦਾ ਵੀ ਕੀ ਫਾਇਦਾ ਜੇ ਮਨ ਦੀ ਮੈਲ ਹੀ ਨਾ ਗਈ। ਫਿਰ ਜੇ ਤੇਰੇ ਮਨ ਦੇ ਵਿੱਚ ਤਾਂ ਉਹੀ ਨਿੰਦਿਆ ਪਰਾਈ ਵਸੀ ਪਈ ਹੈ, ਉਹੀ ਤੇਰੇ ਅੰਦਰ ਮਨ ਤੇਰਾ ਮੈਲ ਦੇ ਵਿਕਾਰਾਂ ਦੇ ਵਿੱਚ ਡੁੱਬਿਆ ਪਿਆ ਹੈ, ਫਿਰ ਤੇਰੇ ਤੀਰਥ ਨਹਾਉਣ ਦਾ ਵੀ ਕੀ ਫਾਇਦਾ, ਥਾਂ ਥਾਂ ਤੇ ਮੱਥੇ ਰਗੜਨ ਦਾ ਵੀ ਕੀ ਫਾਇਦਾ। ਪਰ ਗੁਰੂ ਪਿਆਰਿਓ, ਸਾਡਾ ਅੱਜ ਸੁਭਾਅ ਇਹ ਹੈ ਕਿ ਅਸੀਂ ਇਸ ਪਰਮਾਤਮਾ ਦੇ ਨਾਮ ਅੰਮ੍ਰਿਤ ਨੂੰ ਛੱਡ ਕੇ ਵਿਆਹ ਘੋਲਦੇ ਫਿਰਦੇ ਹਾਂ, ਵਿਆਹ ਇਕੱਠੀ ਕਰਦੇ ਫਿਰਦੇ ਹਾਂ। ਕਿਉਂਕਿ ਜਿਸ ਪਰਮਾਤਮਾ ਨੇ ਮਾਂ ਦੇ ਗਰਭ ਦੇ ਅੰਦਰ ਵੀ ਸਾਡੀ ਰੱਖਿਆ ਕਰਕੇ ਸਾਨੂੰ ਜੀਵਨ ਦਿੱਤਾ, ਪਰ ਅਸੀਂ ਜੀਵ ਉਸ ਪਰਮਾਤਮਾ ਨੂੰ ਭੁਲਾ ਦਿੱਤਾ, ਜਿਹਦੀਆਂ ਦਾਤਾਂ ਖਾ ਰਹੇ, ਜਿਹਦਾ ਰਿਜ਼ਕ ਹੰਢਾ ਰਹੇ ਹਾਂ। ਅਸੀਂ ਉਸ ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਗੁਰੂ ਦੀ ਬੰਦਗੀ ਨੂੰ ਛੱਡ ਕੇ ਹੋਰ ਹੀ ਵਿਕਾਰਾਂ ਦੇ ਵਿੱਚ ਭੱਜੇ ਫਿਰਦੇ ਹਾਂ, ਹੋਰ ਹੀ ਯੰਤਰ ਮੰਤਰਾਂ ਨੂੰ ਇਕੱਠੇ ਕਰਕੇ ਇਹਨਾਂ ਤੋਂ ਉਤਰੇ ਫਿਰਦੇ ਹਾਂ। ਪਰ ਪਾਤਸ਼ਾਹ ਕਹਿੰਦੇ ਉਸ ਮਨੁੱਖ ਨੇ ਹਰ ਥਾਂ ਤੇ ਪਰਮਾਤਮਾ ਨੂੰ ਸੁਧ ਨੂੰ ਸੁੱਖ ਪ੍ਰਤੀਤ ਹੁੰਦਾ ਹੈ। ਕਿਉਂ ਕਿ ਜਿਨ੍ਹਾਂ ਨੇ ਪਰਮਾਤਮਾ ਦੀ ਉੱਤੇ ਰਹਿਮਤ ਵਰਤੀ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨਾਲ ਚਿੱਤ ਜੋੜਿਆ, ਜਿਨ੍ਹਾਂ ਨੇ ਇਸ ਪਰਮਾਤਮਾ ਦੇ ਨਾਲ ਆਰਾਧਨਾ ਕੀਤਾ, ਸਦਾ ਹੀ ਮਨ ਹਿਰਦੇ ਦੇ ਅੰਦਰ ਪਰਮਾਤਮਾ ਸਿਫਤ ਸਲਾਹ ਦੇ ਅੱਠੇ ਪਹਿਰ ਵਡਿਆਈ ਗਾਈ, ਤੇ ਉਹਨਾਂ ਦੇ ਅੰਦਰ ਪਾਤਸ਼ਾਹ ਦੀ ਰਹਿਮਤ ਨਾਲ ਐਸੀ ਗੁਰੂ ਪਿਆਰਿਓ ਦਇਆ ਤੇ ਭਾਵਨਾ ਪੈਦਾ ਹੋਈ, ਉਹਨਾਂ ਨੂੰ ਹਰ ਥਾਂ ਹੀ ਪਰਮਾਤਮਾ ਦਾ ਰੂਪ ਨਜ਼ਰ ਆਉਂਦਾ ਹੈ। ਹਰ ਮੂਰਤ ਹਰ ਸ਼ੈ ਦੇ ਅੰਦਰ ਪਰਮਾਤਮਾ ਹਾਜ਼ਰ ਨਾਜ਼ਰ ਨਜ਼ਰ ਆਉਂਦਾ ਹੈ, ਤੇ ਹਰ ਥਾਵਾਂ ਤੇ ਹਰ ਸੁੱਖ ਹੀ ਪ੍ਰਤੀਤ ਹੁੰਦਾ, ਸਦਾ ਹੀ ਸੁੱਖ ਭਰਿਆ ਜੀਵਨ ਬਤੀਤ ਕਰਦੇ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ।
ਫਿਰ ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਕਿ ਪਰਮੇਸ਼ਰ ਹਰ ਥਾਂ ਤੇ ਮੌਜੂਦ ਹੈ, ਫਿਰ ਉਸ ਮਨੁੱਖ ਦੀ ਇਹ ਭਾਵਨਾ ਬਣ ਜਾਂਦੀ ਕਿ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਹਰ ਥਾਂ ਤੇ ਹੀ ਮੌਜੂਦ ਹੈ, ਹਰ ਥਾਂ ਸਰਵ ਵਿਆਪਕ ਹੈ, ਸਾਡੇ ਜੀਵਾਂ ਦੀ ਉਹ ਰੱਖਿਆ ਕਰ ਰਿਹਾ ਹੈ, ਸਾਡੇ ਜੀਵਾਂ ਦਾ ਉਹ ਸੰਭਾਲ ਕਰ ਰਿਹਾ ਹੈ, ਹਰ ਥਾਂ ਮੌਜੂਦ ਹੈ, ਸਾਡੇ ਸਿਰ ਦਾ ਰਾਖਾ ਹੈ।
ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਏ। ਉਹ ਪ੍ਰਮਾਤਮਾ ਸਾਡੇ ਹੱਥ ਤੋਂ ਵੀ ਨੇੜੇ ਹੈ, ਇੰਨਾ ਸਾਡੇ ਨੇੜੇ ਹੈ। ਪਰ ਗੁਰੂ ਪਿਆਰੇ, ਸਾਡੀ ਭਾਵਨਾ ਨਹੀਂ, ਸਾਡੀ ਵੇਖਣ ਵਾਲੀ ਉਹ ਅੱਖ ਨਹੀਂ, ਸਾਡੀ ਉਹ ਭਾਵਨਾ ਨਹੀਂ। ਜੇ ਸਾਡੇ ਅੰਦਰ ਦਇਆ ਤੇ ਭਾਵਨਾ ਪਿਆਰ ਹੋਵੇਗਾ ਤਾਂ ਹੀ ਅਸੀਂ ਪ੍ਰਮਾਤਮਾ ਨੂੰ ਪਛਾਣਾਂਗੇ। ਹਰੇਕ ਜੀਵ ਦੇ ਅੰਦਰ, ਹਰੇਕ ਸਮੁੱਚੀ ਕਾਇਨਾਤ ਦੇ ਅੰਦਰ ਪ੍ਰਮਾਤਮਾ ਦੀ ਨਿਰੰਤਰ ਜੋਤ ਹੈ। ਸਭ ਮਹਿ ਜੋਤ ਜੋਤ ਹੈ ਸੋਏ। ਫਿਰ ਬਾਦਸ਼ਾਹ ਕਹਿੰਦੇ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਸੋਏ। ਕਿ ਗੁਰਬਾਣੀ ਇਸ ਜੱਗ ਦੇ ਜੀਵਨ ਦੇ ਵਿੱਚ ਚਾਨਣ ਕਰਦੀ ਹੈ, ਪਰ ਕਰਮਾਂ ਦੇ ਨਾਲ ਹੀ ਮਨ ਦੇ ਵਿੱਚ ਵਸਦੀ ਹੈ। ਵੱਡੇ ਭਾਗਾਂ ਵਾਲਾ ਉਹ ਪ੍ਰਾਣੀ ਹੈ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ, ਗੁਰੂ ਦੀ ਬੰਦਗੀ ਮਿਲ ਜਾਂਦੀ ਹੈ। ਪਰ ਗੁਰੂ ਪਿਆਰੇ, ਜੈਸਾ ਅਸੀਂ ਕਰਮ ਕਮਾਵਾਂਗੇ ਫਿਰ ਉਸ ਤਰ੍ਹਾਂ ਦਾ ਹੀ ਵੰਡ ਲਵਾਂਗੇ। ਜੇ ਅਸੀਂ ਗੁਰੂ ਦੇ ਦਰ ਤੇ ਆਵਾਂਗੇ, ਸੇਵਾ ਸਿਮਰਨ ਕਰਾਂਗੇ, ਨਾਮ ਇਸ ਗੁਰਬਾਣੀ ਦੇ ਅੰਦਰ ਮਨ ਕਰਕੇ ਇਸ਼ਨਾਨ ਕਰਾਂਗੇ, ਤਾਂ ਸਾਡਾ ਕਰਮ ਉਸ ਤਰ੍ਹਾਂ ਦਾ ਬਣ ਜਾਵੇਗਾ। ਇਸ ਲਈ ਪਾਤਸ਼ਾਹ ਕਹਿੰਦੇ ਫਿਰ ਉਹਨਾਂ ਨੂੰ ਇਹ ਮਨ ਵਿੱਚ ਵਿਸ਼ਵਾਸ ਤੇ ਭਾਵਨਾ ਬਣ ਜਾਂਦੀ ਹੈ ਕਿ ਪ੍ਰਮਾਤਮਾ ਅਕਾਲ ਪੁਰਖ ਹਰ ਥਾਂ ਮੌਜੂਦ ਹੈ, ਹਰ ਥਾਂ ਤੇ ਉਹਦੀ ਕਲਾ ਵਰਤ ਰਹੀ ਹੈ, ਹਰ ਥਾਂ ਸ੍ਰਿਸ਼ਟੀ ਦੇ ਅੰਦਰ ਮੌਜੂਦ ਹੈ ਪ੍ਰਮਾਤਮਾ, ਸਦਾ ਹੀ ਵਡਿਆਈ ਵਰਤ ਰਹੀ ਹੈ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਪਾਤਸ਼ਾਹ ਸਮਝਾਉਣਾ ਕਰਦੇ,
ਧੁਰ ਕੀ ਬਾਣੀ ਆਈ,
ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਇਸ ਮਨੁੱਖ ਦੇ ਅੰਦਰ ਵਸਦੀ ਹੈ। ਫਿਰ ਧੁਰ ਕੀ ਬਾਣੀ ਆਈ, ਫਿਰ ਧੁਰ ਦਰਗਾਹ ਤੋਂ ਅਕਾਲ ਪੁਰਖ ਵੱਲੋਂ ਉਹ ਬਾਣੀ ਉਸ ਮਨੁੱਖ ਦੇ ਅੰਦਰ ਆ ਕੇ ਵਸ ਜਾਂਦੀ ਹੈ, ਜਿਸ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪ੍ਰਮਾਤਮਾ ਹਰ ਥਾਂ ਮੌਜੂਦ ਹੈ, ਹਰ ਜੀਵਾਂ ਦੇ ਅੰਦਰ ਵਸ ਰਿਹਾ ਹੈ। ਕਿ ਜਿਹੜੇ ਮਨ ਸਾਡਾ ਹੋਰਾਂ ਦੇ ਵਿਕਾਰਾਂ ਦੇ ਵਿੱਚ ਭੱਜ ਦੌੜ ਵਿੱਚ ਲੱਗਾ ਰਿਹਾ, ਕਿ ਸਾਡੇ ਤਾਂ ਅੰਦਰ ਪ੍ਰਮਾਤਮਾ ਦੇ ਜੋਤ ਵਸ ਰਹੀ ਹੈ, ਅਸੀਂ ਹੋਰ ਕਿੱਥੇ ਭਾਲ ਰਹੇ ਹਾਂ। ਫਿਰ ਪਾਤਸ਼ਾਹ ਕਹਿੰਦੇ ਉਹਨਾਂ ਦੇ ਅੰਦਰ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਆ ਕੇ ਅੰਦਰ ਵਸ ਜਾਂਦੀ ਹੈ ਤੇ ਉਹਨਾਂ ਦੇ ਜੀਵਨ ਦਾ ਆਧਾਰ ਹੋ ਜਾਂਦਾ ਹੈ।
ਤਿਨ ਸਗਲੀ ਚਿੰਤ ਮਿਟਾਈ।
ਫਿਰ ਉਸ ਬਾਣੀ ਨੇ ਸਾਰੀਆਂ ਜਿਹੜੀਆਂ ਚਿੰਤਾ ਸਨ, ਮਨ ਦੇ ਵਿੱਚ ਸਹਿਮ ਡਰ ਸੀ, ਸਾਰੇ ਦੂਰ ਕਰ ਦਿੱਤੇ। ਸਾਰੀਆਂ ਚਿੰਤਾ ਰੋਗ ਹੀ ਖਤਮ ਕਰ ਦਿੱਤਾ ਜਿਹੜੇ ਪ੍ਰਮਾਤਮਾ ਨੇ ਨਾਮ ਜਪਿਆ। ਕਿ ਜਦੋਂ ਗੁਰੂ ਦੀ ਸਿਫਤ ਸਲਾਹ ਦੀ ਬਾਣੀ ਸਾਡੇ ਮਨ ਵਿੱਚ ਆ ਕੇ ਅਸੀਂ ਸਵਾਸ ਸਵਾਸ ਜਪਣਾ ਕੀਤਾ ਤੇ ਜਿਹੜੀ ਸਾਡੀ ਸਾਰੀ ਚਿੰਤਾ ਸੀ ਉਹ ਸਾਰੀ ਖਤਮ ਹੋ ਗਈ।
ਦਿਆਲ ਪੁਰਖ ਮਿਹਰਬਾਨਾ,
ਤੇ ਉਹ ਪ੍ਰਮਾਤਮਾ ਦਇਆ ਦਾ ਸੋਮਾ ਪਰਮਾ ਹੈ, ਉਸ ਮਨੁੱਖ ਦੇ ਉੱਤੇ ਮਿਹਰਬਾਨ ਹੋਇਆ ਰਹਿੰਦਾ। ਫਿਰ ਉਹ ਪਰਮਾਤਮਾ ਇੱਕ ਦਇਆ ਦਾ ਸੋਮਾ ਹੈ ਜਿਹੜਾ ਹਰ ਵੇਲੇ ਹੀ ਆਪਣੇ ਗੁਰਸੇਵਕਾਂ ਭਗਤਾਂ ਦੇ ਦਇਆਵਾਨ ਰਹਿੰਦਾ, ਸਦਾ ਉਹਨਾਂ ਦੀ ਮਦਦ ਕਰਦਾ।
ਸਦਾ ਹੀ ਉਹਨਾਂ ਦੀ ਜਿੰਦ ਦਾ ਮਦਦਗਾਰ ਜਾਂ ਬਣ ਜਾਂਦਾ, ਸਦਾ ਉਹਨਾਂ ਦੇ ਸਹਾਈ ਹੁੰਦਾ, ਕਿ ਉਹਨਾਂ ਨੂੰ ਕਦੇ ਵਿਕਾਰਾਂ ਵੱਲ ਨਹੀਂ ਜਾਣ ਦਿੰਦਾ, ਕਿ ਮਾੜਾ ਸਮਾਂ ਨਹੀਂ ਵੇਖਣ ਦਿੰਦਾ।
ਹਰ ਨਾਨਕ ਸਾਚ ਵਖਾਨਾ।
ਪਰ ਅਖੀਰਲੀ ਪੰਕਤੀ ਦੇ ਅੰਦਰ ਪਾਤਸ਼ਾਹ ਕਹਿੰਦੇ ਕਿ ਉਹ ਮਨੁੱਖ ਸਦਾ ਹੀ ਕਾਇਮ ਰਹਿਣ ਵਾਲਾ ਹੈ ਜਿਹੜਾ ਪਰਮਾਤਮਾ ਦਾ ਨਾਮ ਉਚਾਰਦਾ, ਕਿ ਉਹ ਮਨੁੱਖ ਸਦਾ ਹੀ ਦੁਨੀਆ ਤੇ ਸ਼ੋਭਾ ਕਰਦਾ ਹੈ, ਉਹਨਾਂ ਨੂੰ ਵਡਿਆਈ ਮਿਲਦੀ ਹੈ, ਉਹੀ ਜੀਵਨ ਨੂੰ ਆਪਣੇ ਜਿਉਂਦਾ ਹੈ, ਉਹੀ ਜੀਵਨ ਵਿੱਚ ਜਿਉਂਦੇ ਜੀ ਮੁਕਤੀ ਪਾ ਲੈਂਦਾ ਹੈ, ਜਨਮ ਮਰਨਾ ਤੋਂ ਰਹਿਤ ਹੋ ਜਾਂਦਾ ਹੈ, ਜੂਨਾਂ ਦੀ ਭਟਕਣਾ ਤੋਂ ਬਚ ਜਾਂਦਾ ਹੈ। ਕਿ ਜਿਹੜਾ ਮਨੁੱਖ ਪਰਮਾਤਮਾ ਦੇ ਸਦਾ ਨਾਲ ਕਾਇਮ ਰਹਿਣ ਵਾਲੇ ਨਾਮ ਨੂੰ ਪ੍ਰਾਪਤ ਕਰ ਲੈਂਦਾ ਹੈ, ਨਾਮ ਨੂੰ ਜਪਦਾ ਹੈ, ਗੁਰੂ ਦੀ ਬੰਦਗੀ ਕਰਦਾ ਹੈ। ਗੁਰੂ ਪਿਆਰਿਓ, ਪਾਤਸ਼ਾਹ ਨੇ ਅੱਜ ਵਿਚਾਰਾਂ ਦੇ ਅੰਦਰ ਕੀ ਸਮਝਾਉਣਾ ਕੀਤਾ ਕਿ ਉਹ ਪਰਮਾਤਮਾ ਜਿਸ ਮਨੁੱਖ ਦੇ ਉੱਤੇ ਦਇਆਵਾਨ ਹੁੰਦਾ ਹੈ ਆਤਮਿਕ ਜੀਵਨ ਵਿੱਚ, ਉਹ ਪਰਮਾਤਮਾ ਉਹਨਾਂ ਦੇ ਫਿਰ ਵਿਕਾਰਾਂ ਦੇ ਰਾਹ ਵਿੱਚ ਡੱਕਾ ਮਾਰ ਦਿੰਦਾ ਹੈ, ਭਾਵ ਕਿ ਬੰਨ ਮਾਰ ਦਿੰਦਾ ਹੈ, ਕਿ ਰੁਕਾਵਟ ਨਹੀਂ ਆਉਂਦੀ। ਕਿ ਜਿਹੜੇ ਸਾਡੇ ਅੰਦਰ ਦੁੱਖਾਂ ਦਾ ਡੇਰਾ ਬਣਿਆ ਪਿਆ ਹੈ, ਰੋਗ ਹਨ ਸਾਰੇ ਖਤਮ ਹੋ ਜਾਂਦੇ। ਸਦਾ ਹੀ ਉਹ ਮਨੁੱਖ ਆਤਮਿਕ ਜੀਵਨ ਜਿਉਂਦਾ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਉਹਨਾਂ ਦੇ ਅੰਦਰ ਧੁਰ ਕੀ ਬਾਣੀ ਦਾ ਸਿਫਤ, ਗੁਰੂ ਦੀ ਸਿਫਤ ਸਲਾਹ, ਪਰਮਾਤਮਾ ਦਾ ਨਾਮ ਆ ਕੇ ਵਸ ਜਾਂਦਾ ਹੈ, ਸਾਰੀ ਚਿੰਤਾ ਖਤਮ ਹੋ ਜਾਂਦੀ ਹੈ। ਫਿਰ ਗੁਰੂ ਪਿਆਰੇ, ਜਦੋਂ ਪਰਮਾਤਮਾ ਨੇ ਸਾਨੂੰ ਸਪਸ਼ਟ ਹੀ ਕਰ ਦਿੱਤਾ ਕਿ ਉਹ ਮਨੁੱਖ ਸਦਾ ਹੀ ਦੁਨੀਆ ਦੇ ਅਮਰ ਹੋ ਜਾਂਦਾ ਹੈ, ਸਦਾ ਹੀ ਉਹ ਕਾਇਮ ਰਹਿੰਦਾ ਹੈ ਜਿਹੜਾ ਪਰਮਾਤਮਾ ਦੇ ਨਾਮ ਨੂੰ ਉਚਾਰਦਾ ਹੈ, ਗੁਰੂ ਦੀ ਬੰਦਗੀ ਕਰਦਾ ਹੈ, ਗੁਰੂ ਦੇ ਦਰ ਦੀ ਹਾਜ਼ਰੀ ਭਰਦਾ ਹੈ, ਰੋਜ਼ਾਨਾ ਹੀ ਅੰਮ੍ਰਿਤ ਵੇਲਾ ਗੁਰੂ ਦੇ ਦਰ ਤੇ ਆਉਂਦਾ ਹੈ। ਫਿਰ ਪਾਤਸ਼ਾਹ ਕਹਿੰਦੇ ਜਿਸ ਨੂੰ ਕਥਾ ਸੁਣਾਏ ਆਪਣੀ ਸੇ ਗੁਰਦੁਆਰੇ ਸੁਖ ਪਾਵੇ। ਜਿਹੜਾ ਪਰਮਾਤਮਾ ਨਾਮ ਜਦ ਸੁਣ ਲੈਂਦਾ ਹੈ, ਉਹ ਗੁਰੂ ਦੇ ਦਰ ਤੋਂ ਸੁੱਖ ਪਾ ਲੈਂਦਾ ਹੈ। ਉਸ ਨੂੰ ਫਿਰ ਐਸਾ ਸੁੱਖ ਪ੍ਰਾਪਤ ਹੋ ਜਾਂਦਾ ਹੈ ਜਿਹੜਾ ਪਰਮਾਤਮਾ ਕਰਦੇ ਗੁਰਬਾਣੀ ਦੇ ਪ੍ਰਭਾਵ ਵਿੱਚੋਂ ਗੁਰੂ ਦੀ ਸੰਗਤ ਵਿੱਚ ਆ ਕੇ ਇਸ਼ਨਾਨ ਕਰ ਲੈਂਦਾ ਹੈ, ਉਹ ਸਦਾ ਹੀ ਫਿਰ ਦੁਨੀਆ ਤੇ ਅਮਰ ਹੋ ਜਾਂਦਾ, ਸਦਾ ਕਾਇਮ ਰਹਿੰਦਾ ਹੈ। ਫਿਰ ਪਾਤਸ਼ਾਹ ਰਹਿਮਤ ਕਰਨ ਅੱਜ ਦੀਆਂ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਤਾਂ ਜੋ ਸਾਡੇ ਵੀ ਅੰਦਰ ਪਰਮਾਤਮਾ ਦੇ ਨਾਮ ਦਾ ਨਿਵਾਸ ਹੋਵੇ, ਅਸੀਂ ਵੀ ਗੁਰੂ ਵਾਲੇ ਬਣ ਕੇ ਰੋਜ਼ਾਨਾ ਪਰਮਾਤਮਾ ਦਾ ਨਾਮ ਜਪੀਏ। ਗੁਰੂ ਪਿਆਰੇ, ਉਹੀ ਜੀਵਨ ਦੇ ਅੰਦਰ ਮਨੁੱਖ ਦਾ ਮੁੱਖ ਕਾਇਮ ਰਹਿੰਦਾ ਹੈ ਜਿਨ੍ਹਾਂ ਦੇ ਅੰਦਰ ਗੁਰੂ ਦੀ ਸਿਫਤ ਸਲਾਹ ਹੈ, ਗੁਰੂ ਦੀ ਸਿਫਤ ਸਲਾਹ ਦੀ ਬਾਣੀ ਦਾ ਪ੍ਰਕਾਸ਼ ਹੈ। ਜਿਨ੍ਹਾਂ ਦੇ ਅੰਦਰ ਬਾਣੀ ਗੁਰੂ ਦੀ ਸਿਫਤ ਸਲਾਹ ਵਿਸਰ ਜਾਂਦੀ ਹੈ, ਉਹ ਫਿਰ ਸਦਾ ਹੀ ਰੋਗੀ ਬਣ ਜਾਂਦਾ ਹੈ। ਜੈ ਤਨ ਬਾਣੀ ਵਿਸਰ ਜਾਏ ਤੇ ਪੱਕਾ ਰੋਗੀ ਰਲਾਏ। ਇਸ ਲਈ ਗੁਰੂ ਪਿਆਰੇ, ਅਸੀਂ ਪਰਮਾਤਮਾ ਦੇ ਨਾਮ ਨੂੰ ਵਸਾ ਕੇ ਭਾਵਨਾ ਦੇ ਪਿਆਰ ਦੇ ਨਾਲ ਰੋਜ਼ਾਨਾ ਨਾਮ ਜਪੀਏ, ਗੁਰੂ ਦੀ ਬੰਦਗੀ ਕਰੀਏ, ਗੁਰੂ ਦੇ ਦਰਬਾਰਾਂ ਦੇ ਅੰਦਰ ਅੰਮ੍ਰਿਤ ਵੇਲੇ ਹਾਜ਼ਰੀ ਭਰੀਏ।
ਕਿਉਂਕਿ ਗੁਰੂ ਪਿਆਰਿਓ, ਜਿਹੜੇ ਸਾਡੇ ਮੱਥੇ ਦੇ ਲੇਖ ਹਨ, ਇਹ ਪਰਮਾਤਮਾ ਦੇ ਚਰਨਾਂ ਦੇ ਨਾਲ ਨਮਸਕਾਰ ਕਰਨ ਨਾਲ, ਮੱਥਾ ਟੇਕਣ ਦੇ ਨਾਲ ਸਿੱਧੇ ਹੋ ਜਾਂਦੇ ਹਨ। ਕਿਉਂਕਿ ਅਸੀਂ ਰੋਜ਼ਾਨਾ ਹੀ ਅਨੇਕ ਹੀ ਕਰਮ ਕਮਾਉਂਦੇ ਹਾਂ, ਜਿਨ੍ਹਾਂ ਕਰਕੇ ਸਾਡੇ ਜੋ ਲਿਖਿਆ, ਜੋ ਪ੍ਰਮਾਤਮਾ ਨੇ ਲੇਖ ਲਿਖ ਦਿੱਤੇ, ਉਸ ਨੂੰ ਕੋਈ ਮੇਟ ਨਹੀਂ ਸਕਦਾ। ਅਸੀਂ ਰੋਜ਼ਾਨਾ ਗੁਰੂ ਦੀ ਸੰਗਤ ਕਰ ਲਵਾਂਗੇ, ਪ੍ਰਮਾਤਮਾ ਦਾ ਨਾਮ ਜਪ ਲਵਾਂਗੇ, ਰੋਜ਼ਾਨਾ ਗੁਰੂ ਨਮਸਕਾਰ ਕਰਨ ਨਾਲ ਜਿਹੜੇ ਸਾਡੇ ਲੇਖ ਹਨ ਇਹ ਭਾਗਾਂ ਵਿੱਚ ਬਦਲ ਜਾਣਗੇ, ਸਾਡੇ ਚੰਗਾ ਕਰਮ ਬਣ ਜਾਣਗੇ। ਇਸ ਲਈ ਗੁਰੂ ਪਿਆਰਿਓ, ਰੋਜ਼ਾਨਾ ਗੁਰੂ ਦੀ ਸੰਗਤ ਕਰੋ, ਪ੍ਰਮਾਤਮਾ ਦਾ ਨਾਮ ਜਪੋ, ਆਪਣੇ ਜੀਵਨ ਦਾ ਆਧਾਰ ਕਰ ਲਓ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹਨ। ਅੱਗੇ ਸਮਰੱਥ ਵਾਲੀ ਸ਼ੁੱਧ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦੀਆਂ ਦਾਤਾਂ ਬਖਸ਼ਣੀਆਂ। ਆਓ ਗੁਰੂ ਪਿਆਰੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਨਾ ਸਕੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ।